ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਇੱਕ ਘਰੇਲੂ ਬਹਿੜ ਤੁਹਾਨੂੰ ਦਿਖਾਉਣ ਲੱਗਿਆ, ਤਾਜੀ ਸੂਈ ਸਵਾਈ ਹੈਗੀ, ਛੋਟੇ ਮੁੱਲ ਦੀ ਆਪਾਂ ਕਹਿ ਸਕਦੇ, ਜਿਹਦੇ ਭਰਾਵਾਂ ਨੇ ਘਰੇ ਦੁੱਧ ਪੀਣਾਗਾ, ਗੁਜ਼ਾਰਾ ਕਰਨਾ ਵਧੀਆ ਪੰਜ ਚਾਰ ਜੀਆਂ ਵਾਲਾ ਨਾ, ਉਹਨਾਂ ਵਾਸਤੇ ਬਹਿ ਠੀਕ ਰਹੂਗੀ। ਬਾਕੀ ਜੋ ਡਿਟੇਲ ਉਹ ਮਾਲਕ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਭਰਾ ਤਸੱਲੀ ਆਪ ਕਰ ਲੂਗਾ, ਠੀਕ ਹੈ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh farm subscribe ਜ਼ਰੂਰ ਕਰ ਲਿਓ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਆ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਹੀ ਬਹਿੜ ਆ, ਠੀਕ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਥੋੜਾ ਉੱਚੀ ਬੋਲ ਕੇ ਨਾ ਆਪਣਾ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਕਰਮਜੀਤ ਸਿੰਘ ਜੀ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲਾ ਜੀ।
ਹਾਂਜੀ ਹਾਂਜੀ, ਤਹਿਸੀਲ ਫੂਲ ਆ ਗਈ। ਹਾਂ, ਇਧਰੋਂ ਤਪਾ, ਭਦੌੜ ਤੇ ਰਾਮਪੁਰਾ, ਤਿੰਨਾਂ ਸ਼ਹਿਰਾਂ ਦੇ ਵਿਚਕਾਰ ਪਿੰਡ ਰਾਈ ਆ ਗਿਆ ਨਾ, ਠੀਕ।
ਹਾਂ ਜੀ, ਪਿੰਡ ਵਿਚਾਲੇ ਆ ਗਿਆ ਜੀ।
ਤੇ ਮੋਬਾਈਲ ਨੰਬਰ ਆਪਣਾ ਕਿੰਨਾ ਹੈ?
ਮੋਬਾਈਲ ਨੰਬਰ ਅਠਾਨਵੇਂ ਜ਼ੀਰੋ ਛੱਤੀ ਇਕਵੰਜਾ ਜ਼ੀਰੋ ਛਿਆਹਠ।
ਹਾਂਜੀ, ਠੀਕ ਹੈ। ਤੇ ਇਹ ਬੈੜ ਆਪਾਂ ਖਰੀਦੀ ਵੀ ਹੈ ਜਾਂ ਘਰ ਤੋਂ ਹੀ ਆਪਣੀ?
ਨਹੀਂ, ਇਹ ਤੋਕੜ ਲੈਤੀ ਸੀ ਪਹਿਲਾਂ।
ਪਹਿਲਾਂ ਪਿਛਲੇ ਧੋਕੜ, ਠੀਕ ਹੈ।
ਹਾਂ ਜੀ, ਹਾਂ ਜੀ, ਹੁਣ ਦੂਜੇ ਸੂਏ ਸੂਈ ਆ ਜੀ।
ਹੁਣ ਆਪਣੇ ਕੋਲ ਇਹ ਸੂਈ ਆ, ਹੁਣ ਦੂਜਾ ਸੂ ਸੂਈ ਆ।
ਹਾਂ ਜੀ, ਇਹਨੂੰ ਸੱਤ ਦਿਨ ਹੋ ਗਏ ਜੀ, ਪੱਚੀ ਤਰੀਕ ਦੀ ਸੂਈ ਵੀ ਆ।
ਸੂਈ ਨੂੰ ਕਹਿ ਕੇ ਦਿਨ ਹੋ ਗਏ? ਅੱਜ ਆਪਾਂ ਇੱਕ ਤਰੀਕ ਨੂੰ ਅੱਠਵਾਂ ਮਹੀਨਾ ਵੀਡੀਓ ਬਣਾ ਰਹੇ ਹਾਂ ਨਾ, ਤੇ ਪੂਰੇ ਸੱਤ ਦਿਨ ਹੋ ਗਏ।
ਹਾਂ ਜੀ, ਹਾਂ ਜੀ,
ਤੇ ਆਪਾਂ ਦੁੱਧ ਦੁੱਧ ਮੰਨ ਲਈਏ ਚਾਹੇ ਬੌਲਾ ਮੰਨ ਲਈਏ, ਕਿੰਨਾ ਦੁੱਧ ਹੋਣਾ ਇਸ ਟਾਈਮ?
ਹਾਂ ਜੀ। ਇਸ ਟਾਈਮ ਦਸ ਕਿੱਲੋ ਆ ਜੀ, ਚਾਹੇ ਚਾਰ ਡੰਗ ਚੋਲੇ ਜੀ, ਕੋਈ ਦਿੱਕਤ ਨਹੀਂ।
ਚਾਹੇ ਕੋਈ ਚਾਰ ਡੰਗ ਤੋਲ ਲੇ,
ਦੇਖੋ ਚੌਦਾਂ ਪੰਦਰਾਂ ਕਿਲੋ ਦੇ ਦੇਗੀ ਸੇਵਾ ਕਰੇ ਤੋਂ।
ਠੀਕ ਆ, ਯਾਨੀ ਚੌਦਾਂ ਚੌਦਾਂ ਆਰਾਮ ਨਾਲ ਦੇਈ ਚੱਲੂਗੀ, ਠੀਕ ਆ, ਠੀਕ ਆ।
ਹਾਂ ਜੀ, ਹਾਂ ਜੀ,
ਤੇ ਧਾਰਾਂ ਮਾਰਦੀ ਤੁਰਨ ਤੋਂ ਪਹਿਲਾਂ ਆਪਾਂ ਮਾਰ ਦੋ ਧਾਰਾਂ ਜੀ।
ਹਾਂ ਜੀ, ਹਾਂ ਜੀ, ਮਾਰ ਲਓ ਧਾਰਾਂ ਪੁੱਤਾਂ ਮਾਰ,
ਧਾਰਾਂ ਤੁਹਾਨੂੰ ਮਿੱਤਰੋ ਮਾਰ ਕੇ ਦਿਖਾ ਦਿੰਦੇ ਆ। ਉਸ ਤੋਂ ਪਹਿਲਾਂ ਤੁਹਾਨੂੰ ਨੇੜੇ ਹੋ ਕੇ ਜਿਹੜੀ ਥਣਾਂ ਦੀ ਬਣਤਰ ਹੈ ਉਹ ਤੁਹਾਨੂੰ ਦਿਖਾ ਦਿੰਦੇ ਹੈਗੇ। ਬਾਕੀ ਤੁਸੀਂ ਨਾੜ ਨੂੰ ਚੈੱਕ ਕਰ ਸਕਦੇ ਹੋਗੇ। ਤੇ ਜਰਸੀ ਨਾਲ ਜਿਹੜਾ ਬੈੜ ਦਾ ਕ੍ਰਾਸ ਆ ਗਿਆ, ਠੀਕ, ਮਾਰ ਦੋ ਪਿੰਡ ਧਾਰਾਂ। ਤੇ ਬਾਕੀ ਜਿਹੜਾ ਵੀਡੀਓ ਬਣਾਉਂਦਾ ਸਾਡਾ ਸਮਾਂ ਲਗਭਗ ਮੰਨ ਕੇ ਚੱਲੋ ਵੀ ਡੇਢ ਕੁ ਦਾ ਟਾਈਮ ਹੈਗਾ, ਤੁਸੀਂ ਨੋਟ ਕਰ ਸਕਦੇ ਹੋਗੇ।
ਠੰਡੀ ਹੀਲ ਹੋਇਆ ਬਾਈ।
ਸ਼ਾਮ ਦੀ ਚਵਾਈ ਤੱਕ ਜਿਹੜਾ ਹਜੇ ਲਗਭਗ ਚਾਰ ਸਾਢੇ ਚਾਰ ਘੰਟੇ ਬਾਕੀ ਪਏ ਨੇਗੇ। ਠੰਡੀ ਸੀਲਾ, ਕੋਈ ਨਿਆਣਾ ਪਾਵੇ ਨਾ ਪਾਵੇ ਕੋਈ ਦਿੱਕਤ ਵਾਲੀ ਗੱਲ ਨਹੀਂ ਨਾ।
ਹਾਂ ਜੀ,
ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ ਵੀ ਕੋਈ ਧਾਰ ਪੋਲੀ ਹੋਊ ਵਧੀਆ,
ਹਾਂ, ਪੋਲੀ ਪੂਰੀ।
ਠੀਕ ਹੈ। ਲਓ ਜੀ, ਧਾਰ ਤਾਂ ਬਹੁਤ ਮੋਟੀ ਹੈ ਨਾ।
ਹਾਂ, ਗੰਨੇ ਵਰਗੀ ਆ ਬਈ ਧਾਰ ਤਾਂ।
ਹੂੰ, ਧਾਰ ਬਹੁਤ ਮੋਟੀ ਹੈਗੀ, ਠੀਕ ਹੈ ਜੀ। ਲੈ ਚਲ ਬਾਈ, ਹੁਣ ਤੋੜ ਕੇ ਦਿਖਾ ਦੀ ਬੈੜ ਆਪਾਂ ਨਾ, ਤੋੜ ਕੇ ਤੁਹਾਨੂੰ ਦਿਖਾ।
ਹੋਰ
ਦੂਜਾ ਸੂਆ ਸੂਈ ਵੀ ਆ, ਦਸ ਕਿਲੋ ਦੁੱਧ ਇਸ ਟਾਈਮ ਨੈਟ ਤਿਆਰ ਆ, ਦੋ ਚਾਰ ਕਿਲੋ ਦੁੱਧ ਜਿਹੜਾ ਹੋਰ ਹਜੇ ਵੱਧ ਜੂਗੀ ਸੇਵਾ ਨਾਲ। ਬਾਕੀ ਦੁਪਹਿਰ ਦੇ ਸਮੇਂ ਤੁਹਾਨੂੰ ਪਤਾ ਪਸ਼ੂ ਭੁੱਖਾ ਵੀ ਖੜਾ ਹੁੰਦਾ ਤੇ
ਆਇਓ,
ਲੇਬ ਦਾ ਵੀ ਓਨਾ ਜੋਸ਼ ਨਹੀਂ ਬਣਦਾ ਹੈਗਾ। ਬਾਈ ਨਿੱਕੇ ਨਾਰਮਲ ਜੀ ਤੋਰ ਦਿਓ।
ਆਇਆ ਜਾ, ਇਹ ਤਾਂ ਬੱਛੂ ਦਾ ਬੜਾ ਕਰਦੀ ਆ।
ਹੂੰ,
ਤੁਰਿਆ ਪੁੱਤ ਤੁਰਿਆ,
ਲਓ ਜੀ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ। ਥੋੜਾ ਥਾਂ ਜ਼ਰੂਰ ਤੰਗ ਆ ਬਾਈ ਕੋਲ, ਇੱਧਰਲੇ ਪਾਸੇ ਮਿਸਤਰੀ ਲੱਗਿਆ ਉਹਨੇ ਤੁਹਾਨੂੰ ਵਿਹੜੇ ਹੀ ਤੋਰ ਦਿੰਦੇ ਆਪਾਂ।
ਜਗ੍ਹਾ ਤੰਗ ਵਾਲੀ ਆ ਬਾਈ।
ਬਾਕੀ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ, ਅੱਡਰ ਸੋਹਣਾ ਗਾ, ਠੀਕ ਹੈ ਜੀ, ਬੰਨ ਦੋ।
ਇੱਧਰ ਦਿਖਾ ਦੇ ਬਾਈ, ਚਾਰ ਚਫੇਰਾ ਕਾ ਥਾਂ ਹੀ ਨਹੀਂ ਤੋਰ ਨੂੰ ਯਾਰ।
ਹਾਂ, ਇੱਧਰ ਤੁਹਾਨੂੰ ਘਰ ਦਿਖਾ ਦਿੰਦੇ ਤੇ ਵਿਹੜਾ ਜਿਹਾ ਬਿਲਕੁਲ ਰੁਕਿਆ ਪਿਆ, ਇੱਧਰ ਬਾਈ ਮਿਸਤਰੀ ਲੱਗਿਆ ਹੋਇਆ ਤੇ ਇੱਧਰ ਬਸ ਸੀਮੈਂਟ ਸੁੰਟ ਜਿਹਾ ਪਿਆ, ਥਾਂ ਥੋੜਾ ਘੱਟਾ ਤੋਰਨ ਵਾਸਤੇ, ਨਹੀਂ ਤੁਹਾਨੂੰ ਲੰਬੀ ਤੋਰ ਕੇ ਦਿਖਾ ਦਿੰਦੇ।
ਬਾਕੀ ਕੋਈ ਵਧੀਆ ਤੰਦਰੁਸਤ ਸੈੱਟ ਆ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਗੀ?
ਹਾਂ ਜੀ, ਹਾਂ ਜੀ, ਕੋਈ ਨਹੀਂ, ਭਾਰ ਦੀ ਬੋਝ ਥਣਾਂ ਦੀ ਆਪਣੀ ਜ਼ਿੰਮੇ ਜੇਰ ਦੀ ਜ਼ਿੰਮੇਵਾਰੀ ਆ ਬਾਈ।
ਕੋਈ ਮਾਰਨ ਮੂਰਨ ਦੀ ਦਿੱਕਤ ਨਹੀਂ?
ਕੋਈ ਨਹੀਂ ਯਾਰ, ਮਾਰ ਜੇ ਆਪਣੇ ਕਿੱਲੇ ਤੇ ਬਣ ਜੇ ਕੋਈ, ਜੇ ਕੋਈ ਜੇਰ ਜੂਰ ਦਾ ਵੀ ਲੋਕਾਂ ਨੂੰ ਲੱਗਦਾ, ਆਪਣੇ ਕਿੱਲੇ ਤੇ ਬੰਨ੍ਹਦੇ ਵਾਲਾ।
ਹਾਂ, ਠੀਕ ਹੈ। ਬੱਚਾ ਮਗਰ ਬੱਚਾ ਹੈ ਨਾ?
ਬੱਚਾ ਹੀ ਮਗਰ, ਹਾਂ।
ਠੀਕ ਹੈ। ਤੇ ਹੁਣ ਆਪਾਂ ਰੇਟ ਕਿੰਨਾ ਕਰਨਾ ਜਾਇਜ਼ ਆ?
ਰੇਟ ਬਈ ਇਹਦਾ ਸਾਢੇ ਸੰਤਾਲੀ ਹਜ਼ਾਰ ਰੁਪਈਆ।
ਪੂਰੇ ਹੀ ਲੈਣਾ, ਘੱਟ ਹੋ ਜਾਊਗਾ?
ਕਰ ਦਿਆਂਗੇ ਮਾਨਤਾਨੇ ਤਾਂ ਕੋਈ ਨਹੀਂ।
ਕਰ ਦਿਓਗੇ?
ਹਾਂ ਜੀ।
ਲੈ ਸਾਢੇ ਸੰਤਾਲੀ ਹਜ਼ਾਰ ਬਾਈ ਨੇ ਮੁੱਲ ਕੀਤਾ। ਬਾਈ ਦਾ ਪਿੰਡ ਆ ਗਿਆ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਬਾਈ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਅਠਾਨਵੇਂ ਜ਼ੀਰੋ ਛੱਤੀ ਇਕਵੰਜਾ ਜ਼ੀਰੋ ਛਿਆਹਠ।
ਹਾਂਜੀ, ਇਹ ਬਾਈ ਦਾ ਸੰਪਰਕ ਨੰਬਰ ਆ। ਜਿਹੜੇ ਭਰਾ ਨੂੰ ਬੈੜ ਪਸੰਦ ਆਊਗੀ, ਘਰੇ ਦੁੱਧ ਪੀਣ ਵਾਸਤੇ ਠੀਕ ਰਹੂ। ਬਾਕੀ ਦੋੜਾਂ ਵਿੱਚ ਹੋ ਕੇ ਤਸੱਲੀ ਕਰ ਸਕਦਾ। ਧੰਨਵਾਦ ਜੀ।